ਕੇਂਦਰ ਸਰਕਾਰ ਨੇ ਜਿਹੜੀ ਜੀਐਸਟੀ 'ਚ ਕਮੀ ਕੀਤੀ ਹੈ, 28% ਤੋਂ 18% ਕੀਤੀ ਹੈ, ਉਹਦੇ ਲਈ ਮੈਂ ਮੋਦੀ ਸਰਕਾਰ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਉਣ ਵਾਲੀ ਦੀਵਾਲੀ ਵਪਾਰੀ ਵਰਗ ਲਈ ਤੇ ਆਮ ਗ੍ਰਾਹਕ ਲਈ ਬਹੁਤ ਹੀ ਖੁਸ਼ਹਾਲੀ ਭਰੀ ਲਿਆਂਦੀ ਹੈ। ਇਹਦੇ ਨਾਲ ਬਿਜ਼ਨਸ 'ਚ ਬਹੁਤ ਜ਼ਿਆਦਾ ਬੂਸਟ ਮਿਲੇਗਾ ਤੇ ਆਮ ਲੋਕਾਂ ਨੂੰ ਕੋਈ ਵੀ LED ਜਾਂ ਏਸੀ ਖਰੀਦਦਾ, ਉਹਨੂੰ ਘੱਟ ਤੋਂ ਘੱਟ 3000 ਰੁਪਏ ਦਾ ਤੇ ਮੈਕਸਿਮਮ 10 ਤੋਂ 15,000 ਰੁਪਏ ਦਾ ਬੈਨੀਫਿਟ ਮਿਲੇਗਾ। ਤੇ ਮੈਂ ਸਭ ਲੋਕਾਂ ਨੂੰ ਇਹੀ ਕਹਾਂਗਾ ਕਿ 22 ਤਰੀਕ ਨੂੰ ਨਵਰਾਤਰਿਆਂ ਤੋਂ ਵੱਧ ਤੋਂ ਵੱਧ ਪਰਚੇਜ਼ ਕਰੋ ਤੇ ਜਿਹੜਾ ਸਰਕਾਰ ਨੇ ਜੀਐਸਟੀ ਦਾ ਬੈਨੀਫਿਟ ਦਿੱਤਾ ਵਾ, ਪਲੱਸ ਕੰਪਨੀਆਂ ਨੇ ਜਿਹੜਾ ਦੀਵਾਲੀ ਤੇ ਦੁਸ਼ਹਿਰੇ ਤੇ ਨਵੇਂ ਸਾਲ ਤੇ ਨਵਰਾਤਰਿਆਂ ਤੇ ਬੈਨੀਫਿਟ ਦਿੱਤਾ ਵਾ, ਉਹ ਪੂਰਾ ਪੂਰਾ ਅਵੇਲ ਕਰੋ ਤੇ ਵੱਧ ਤੋਂ ਵੱਧ ਬੈਨੀਫਿਟ ਉਠਾਓ।
ਗ੍ਰਾਹਕਾਂ ਤੇ ਕਿੰਨਾ ਕੁ ਅਸਰ ਦੇਖਿਆ ਜਾ ਰਿਹਾ, ਕਿੰਨੀ ਕੁ ਸੇਲ ਵਧੀ ਹੈ ਇਸ ਕਟੌਤੀ ਨਾਲ?
ਗ੍ਰਾਹਕ ਖੁਸ਼ ਨੇ। ਇਹ ਤੇ ਆਮ ਧਾਰਨਾ ਹੀ ਹੈ ਕਿ ਕਦੀ ਵੀ ਕਿਸੇ ਚੀਜ਼ ਦਾ ਰੇਟ ਘਟੇ ਤੇ ਉਹਦੀ ਸੇਲ ਵੱਧਦੀ ਵੱਧਦੀ ਹੈ, ਤੇ ਰੇਟ ਘਟ ਰਿਹਾ ਵਾ ਤੇ ਸੇਲ ਤੇ ਵਧਣੀ ਵਧਣੀ ਹੈ। ਹੁਣ ਹਰ ਕਸਟਮਰ ਇਹ ਹੋਏਗਾ ਵੀ ਜਿਹੜਾ 43 ਵਾਲਾ ਉਹ 50 ਤੇ ਚਲਾ ਜਾਏਗਾ। ਜੇ LED ਦੀ ਗੱਲ ਕਰੀਏ ਤੇ 50 ਵਾਲਾ 55 ਤੇ ਚਲਾ ਜਾਏਗਾ। ਇੱਕ ਸਾਈਜ਼ ਜਿਹੜਾ ਉਹ ਸਟੈਪ ਅਪ ਕਰ ਲੇਗਾ, ਕਿਉਂਕਿ ਪ੍ਰਾਈਸ ਇੰਨੇ ਜ਼ਿਆਦਾ ਘਟ ਗਏ ਨੇ ਕਿ ਕਸਟਮਰ ਨੂੰ ਪੂਰਾ ਬੈਨੀਫਿਟ ਮਿਲਣਾ ਵਾ। ਜਿਹੜਾ ਛੋਟੀ LED ਲੈਣ ਆਇਆ, ਉਹ ਵੀ ਵੱਡੀ ਲੈ ਕੇ ਜਾਵੇਗਾ।
ਕਿੰਨੀ ਕੁ ਸੇਲ ਇੰਕਰੀਜ਼ ਹੋਣ ਦੀ ਉਮੀਦ ਹੈ?
ਸੇਲ 50% ਤੋਂ ਵੱਧ ਪਿਛਲੇ ਸਾਲਾਂ ਨਾਲੋਂ ਬੂਸਟ ਕਰੇਗੀ। ਇਹ ਸਾਡਾ ਵੀ ਤੇ ਕੰਪਨੀਆਂ ਦਾ ਵੀ ਇਹੀ ਹੈਗਾ ਵਾ ਆਈਡੀਆ ਤੇ
ਆਮ ਤੌਰ ਤੇ ਕੰਪਨੀਆਂ ਤਿਉਹਾਰਾਂ ਦੇ ਦਿਨ ਹੈ, ਦੁਸ਼ਹਿਰੇ ਤੇ, ਧਨਤੇਰਸ ਹੋ ਗਿਆ, ਦੀਵਾਲੀ ਤੇ ਕਈ ਸਕੀਮਾਂ ਦਿੰਦੀ ਹੈ। ਉਹ ਸਕੀਮਾਂ ਵੱਖਰੀਆਂ ਰਹਿਣਗੀਆਂ ਜੀਐਸਟੀ ਦੀ ਕਟੌਤੀ ਤੋਂ ਇਲਾਵਾ?
ਉਹ ਦੀਵਾਲੀ ਫੈਸਟੀਵਲ ਦੀਆਂ ਜਿਹੜੀਆਂ ਸਕੀਮਾਂ ਨੇ, ਉਹ ਹਰ ਸਾਲ ਆਉਂਦੀਆਂ ਨੇ, ਉਹ ਐਜ਼ it is ਰਹਿਣੀਆਂ ਨੇ। ਜੀਐਸਟੀ ਦੀ ਜਿਹੜੀ ਆਫਰ ਆ, ਉਹ ਐਕਸਟਰਾ ਵਾ, 8 ਤੋਂ 10% ਦਾ ਬੈਨੀਫਿਟ ਮਿਲਣਾ ਕਸਟਮਰ ਨੂੰ, ਕੋਈ ਵੀ ਉਹ ਪ੍ਰੋਡਕਟ ਖਰੀਦਦਾ, ਚਾਹੇ ਉਹ ਏਸੀ ਆ, ਚਾਹੇ ਉਹ LED ਆ, ਚਾਹੇ ਉਹ ਡਿਸ਼ ਵਾਸ਼ਰ ਆ, ਚਾਹੇ ਉਹ ਸਿਲਾਈ ਮਸ਼ੀਨ ਆ।
ਕਿਹਾ ਜਾ ਸਕਦਾ ਹੈ ਕਿ ਇਸ ਵਾਰ ਦੀਵਾਲੀ ਤੇ ਬਾਜ਼ਾਰਾਂ ਵਿੱਚ, ਖਾਸ ਕਰ ਇਲੈਕਟ੍ਰੋਨਿਕਸ ਦੀਆਂ ਦੁਕਾਨਾਂ ਤੇ ਰੌਣਕਾਂ ਵੇਖਣ ਨੂੰ ਮਿਲਣ?
ਮੈਂ ਪੂਰੀ 100% ਰੌਣਕਾਂ ਪਿਛਲੇ ਸਾਲਾਂ ਨਾਲੋਂ ਡਬਲ ਹੋਣਗੀਆਂ। ਇਹ ਮੈਨੂੰ ਵੀ ਤੇ ਕੰਪਨੀਆਂ ਨੂੰ ਸਾਰਿਆਂ ਨੂੰ ਇਹ ਪੂਰਾ।